ਇਹ ਜੀ ਬਲਕਾਰ ਸਿੰਘ ਸੀਗਾ ਮੁੰਡਾ ਜੀ ਤੇ ਇੱਕ ਉਹਦੇ ਘਰ ਵਾਲੀ ਲਵਜੀਤ ਸੀਗੀ ਜੀ ਤੇ ਹਾਂਜੀ ਤੇ ਉਹ ਸਾਡੀ ਨੋਹ ਲੱਗਦੀ ਸੀ ਉਹ ਭਤੀਜਾ ਸੀਗਾ ਜੀ ਤੇ ਇਹਨਾਂ ਦੀ 35 ਸਾਲ ਦੀ ਉਮਰ ਸੀਗੀ ਜੀ ਤੇ ਉਹ ਕੁਲਦੀ ਹੋਦਾ ਦਾ ਸਾਲ ਤੋਂ ਘੰਟ ਘਟ ਹੋਊਗੀ ਤੇ ਇਹ ਇਧਰੋਂ ਮੋਗੋਂ ਸ਼ਮਗਨ ਕਰਕੇ ਆ ਰਹੇ ਸੀਗੇ ਜੀ ਇੱਕ ਤਾਂ ਫੁੱਟਰੀ ਸੀ ਇਹਨਾਂ ਕੋਲੇ ਤੇ ਇਧਰੋਂ ਮਗਰੋਂ ਫੋਰਜਨਰ ਗੱਡੀ ਸੀਗੀ ਜੀ ਲੱਖੇ ਬਾਬੇ ਦੀ ਉਹ ਤੇਜ਼ ਰਫ਼ਤਾਰ ਤੇ ਸੀਗੀ ਜੀ ਤੇ ਮਗਰੋਂ ਵੱਜੀ ਜੀ ਕੀ ਹੱਦ ਕਿਤਾ ਹਾਲ ਦੀ ਜੀ ਜਿਹੜੀ ਸਾਡੇ ਨੋ ਰਣੀ ਜੀ ਉਹ ਤਾਂ ਗੁਜ਼ਰ ਗਈ ਆ ਤੇ ਜਿਹੜਾ ਮੁੰਡਾ ਸਾਡਾ ਭਤੀਜਾ ਜੀ ਉਹ ਨੂੰ ਰੈਫਰ ਕਰਤਾ ਜੀ ਲੁਧਿਆਣਾ ਕੀ ਕਾਰਨ ਦੇ ਸੰਬੰਧ ਆ ਉਹ ਇਸ ਲਈ ਲਾਪਰਵਾਹੀ ਜੀ ਲਾਪਰਵਾਹੀ ਹੈ ਜੀ ਫਿਰ ਜਿਹੜਾ ਹੁਣ ਤੇਜ਼ ਗੱਡੀ ਵਾਲੀ ਤੇਜ਼ ਸੀਗੀ ਜੀ ਪਿੱਛੋਂ ਪਿੱਛੋਂ ਵੱਜੀ ਜੀ ਲਾਪਰਵਾਹੀ ਦਾ ਕਾਰਨ ਹੈ ਜੀ ਇੱਕ ਇਸ ਗੱਡੀ ਚ ਜਾ ਰਹੀ ਜਿਹੜੇ ਤੁਹਾਡੇ ਨੋਹ ਤੇ ਪਿੱਛੇ ਜੀ ਮੋਗੇ ਤੋਂ ਜਾ ਰਹੀ ਹਾਂਜੀ ਮੋਗੇ ਤੋਂ ਜਾ ਰਹੀ ਸ਼ੋਪਿੰਗ ਕਰਕੇ ਆਂ ਹਾਂ ਮੋਗੇ ਤੋਂ ਗੱਡੀ ਆ ਰਹੀ ਸੀ ਜਿਹੜੇ ਵੜ ਜਾਣਾ ਸੀ ਨਹੀਂ ਤਾਂ ਵਾਲੇ ਜਾਣਾ ਸੀ ਜੀ ਲੜਕੀ ਜੀ ਹੋਊਗੀ 32 ਸਾਲ ਆ ਤੇ ਲੜਕੇ ਦੀ ਬਲਕਾਰ ਸਿੰਘ ਦੀ 35 ਸਾਲ ਉਮਰ ਹੋਊਗੀ ਨਹੀਂ ਬੱਚਾ ਨਾਲ ਹੈ ਨਹੀਂ ਸੀਗਾ ਜੀ ਗੁੱਡੀ ਆ ਇੱਕ ਉਹ ਘਰੇ ਜੀ ਉਹ ਹੋਊਗੀ 56 ਸਾਲਾਂ ਦੀ ਆ ਇਹ ਨਹੀਂ ਪਤਾ ਕਿ ਉਹ ਘਰੇ ਕੋਈ ਪ੍ਰੋਗਰਾਮ ਹੈ ਹਾਂਜੀ ਘਰੇ ਨਹੀਂ ਜੀ ਇੱਥੇ ਦੋਨੇ ਤੇ ਪ੍ਰੋਗਰਾਮ ਸੀਗੇ ਇਹਨਾਂ ਦੀ ਭੂਆ ਸੀਗੀ ਜੀ ਉਹਦੀ ਲੜਕੀ ਦਾ ਵਿਆਹ ਸੀਗਾ ਜੀ 23 ਤਰੀਕ ਦਾ ਜੀ ਗੱਡੀ ਵਾਲਾ ਕਿੱਥੇ ਹੈ ਗੱਡੀ ਵਾਲੇ ਹੀ ਥਾਣੇ ਸੀਗਾ ਹੁਣ ਤਾਂ ਗੱਡੀ ਥਾਣੇ ਆ ਗਿਆ ਥਾਣੇ ਨੂੰ ਆਈ ਹੈ ਜੀ ਗੱਡੀ ਜਿਹਦੇ ਤੁਹਾਡੇ ਨੂੰ ਰੈਫਰ ਕਰਤਾ ਹਾਂਜੀ ਉਹ ਰੈਫਰ ਕਰਤਾ ਜੀ ਲੁਧਿਆਣੇ ਭੇਜਤਾ ਜੀ ਸਿੱਕ ਰੋਡ ਐਕਸੀਡੈਂਟ ਰਜਿਸਟਰ ਕਿੰਨੇ ਜਣੇ ਜੈਕਮੇ ਸੀ ਕੀ ਹਾਲਾਤ ਸੀ ਸਾਡੇ ਕੋਲ ਦੋ ਪੇਸ਼ੈਂਟ ਆਏ ਸੀਗੇ ਹਸਬੰਡ ਵਾਈਫ ਜਿਹੱਚੇ ਲੇਡੀ ਸੀਗੀ ਲਵਜੀਤ ਕੋਰ 35 ਸਾਲ ਉਮਰ ਉਹ ਬਰਾਉ ਡੈਡੀ ਸੀਗੀ ਮੁੱਕੇ ਤੇ ਉਹਦੀ ਮੌਤ ਹੋ ਚੁੱਕੀ ਸੀਗੀ ਤੇ ਜਿਹੜਾ ਉਹਦਾ ਘਰ ਵਾਲਾ ਸੀ ਬਲਕਾਰ ਸਿੰਘ 39 ਨੀ ਸੀ ਉਹਦੀ ਤੇ ਉਹਦੇ ਹਾਲਤ ਗੰਭੀਰ ਸੀ ਹੀਰ ਜਿਹੜੀ ਸੀ ਹੈਡ ਇੰਜਰੀ ਸੀ ਤੇ ਉਹਨੂੰ ਅਸੀਂ ਰੈਫਰ ਕਰ ਦਿੱਤਾ ਸੀ ਸਰ ਪਤਾ ਲੱਗੇ ਕਿ ਐਕਸੀਡੈਂਟ ਦਾ ਕੀ ਹੋਇਆ ਐਕਸੀਡੈਂਟ ਦਾ ਉਹ ਸਕੂਟੀ ਤੇ ਜਾ ਰਹੇ ਸੀ ਉਹਨਾਂ ਨੂੰ ਪਿੱਛੇ ਕੋਈ ਬਾਬਿਆਂ ਦੀ ਸੀਗੀ ਇੰਡਾਇਵਰ ਸੀਗੀ ਜਾਂ ਫੋਰਚੂਨਰ ਸੀਗੀ ਉਹ ਮਰੀ ਥਾਣਾ ਸਦਰ ਦੇ ਕੋਲ ਤੇ ਦੂਸਰਾ ਰੈਫਰ ਕੀਤਾ ਜੀ ਹਾਂਜੀ ਦੂਸਰਾ ਰੈਫਰ ਕੀਤਾ ਉਹਨਾਂ ਨੂੰ ਫਰੀਦਕੋੜ ਵਾਸਤੇ ਗਿਆ ਸੀ ਪਰ ਉਹ ਗੰਦੇ ਸੀ ਲੁਧਿਆਣਾ ਲੈ ਕੇ ਜਾਣਾ ਤੇ ਅਸੀਂ ਉਹਨਾਂ ਨੂੰ ਨਾਲ ਦੇ ਨਾਲ ਹੀ ਫਰਸਟ ایڈ ਦੇ ਕੇ ਰੈਫਰ ਕਰ ਦਿੱਤਾ ਸਿਰਫ ਪਰਿਵਾਰ ਨੂੰ ਜਾਣਕਾਰੀ ਬੰਦੇ ਦਿੱਤੀ ਪਰਿਵਾਰ ਨੂੰ ਜਾਣਕਾਰੀ ਦਿੱਤੀ ਸੀ ਉਹ ਆ ਵੀ ਪਤਾ ਲੱਗਿਆ ਕਿ ਜਿਹੜੀ ਲੇਡੀ ਦੀ ਡੈਥ ਹੋਈ ਉਹ ਪ੍ਰੈਗਨੈਂਟ ਸੀਗੀ